ਪਿੰਡ ਕੜਮਾ 'ਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਘਰ 'ਚ ਪਏ ਪੋਟਾਸ਼ 'ਚ ਦਰਅਸਲ ਜ਼ੋਰਦਾਰ ਬਲਾਸਟ ਹੋਇਆ ਹੈ। ਗੰਭੀਰ ਰੂਪ ਦੇ ਨਾਲ ਪਤੀ ਪਤਨੀ ਇਸ ਹਾਦਸੇ 'ਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਘਰ ਦੇ ਦੋ ਕਮਰਿਆਂ ਦੀਆਂ ਛੱਤਾਂ ਤੱਕ ਉੱਡ ਗਈਆਂ ਨੇ, ਯਾਨੀ ਕਿ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਘਰ ਦੇ ਦੋ ਕਮਰਿਆਂ ਦੀਆਂ ਛੱਤਾਂ ਉੱਡ ਗਈਆਂ। ਗੈਸ ਸਿਲੰਡਰ ਨੂੰ ਅੱਗ ਲੱਗਣ ਤੋਂ ਬਾਅਦ ਇਹ ਵੱਡਾ ਧਮਾਕਾ ਹੋਇਆ ਹੈ। ਗੁਆਂਢੀਆਂ ਦੇ ਘਰਾਂ ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ ਤੇ ਦੂਰ ਤੱਕ ਇਸ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਤੇ ਫਿਰੋਜ਼ਪੁਰ ਦੇ ਪਿੰਡ ਕੜਮਾ 'ਚ ਵੱਡਾ ਹਾਦਸਾ ਵਾਪਰਿਆ। ਘਰ 'ਚ ਪਏ ਪੋਟਾਸ਼ 'ਚ ਜ਼ੋਰਦਾਰ ਧਮਾਕਾ ਹੋਇਆ ਹੈ। ਕਿ ਆ ਪੋਟਾਸ਼ ਘਰ 'ਚ ਕਿਸ ਤਰੀਕੇ ਨਾਲ ਮੌਜੂਦ ਸੀ, ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਲਾਇਸੈਂਸ ਸੀ ਇਸ ਪਰਿਵਾਰਕ ਮੈਂਬਰ ਦੇ ਵੱਲੋਂ ਕਿ ਪੋਟਾਸ਼ ਇੱਥੇ ਵੱਡੇ ਪੱਧਰ ਤੇ ਮੌਜੂਦ ਸੀ, ਕਿ ਪਟਾਕੇ ਬਣਾਉਣ ਦਾ ਕੰਮ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਧਮਾਕਾ ਇੰਨਾ ਜ਼ਬਰਦਸਤ ਹੋਇਆ, ਘਰ ਦੀਆਂ ਦੋ ਕਮਰੇ ਦੀਆਂ ਛੱਤਾਂ ਉੱਡ ਗਈਆਂ। ਇਹ ਤਸਵੀਰਾਂ ਜੋ ਕੰਧਾਂ ਨੂੰ ਵੀ ਤਰੇੜਾਂ ਵੱਡੇ ਪੱਧਰ ਤੇ ਇੱਥੇ ਆਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪਤੀ ਪਤਨੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜੇਰੇ ਇਲਾਜ ਨੇ। ਜੋ ਗੁਆਂਢੀ ਸੀ ਉਹਨਾਂ ਦੇ ਘਰਾਂ ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਧਮਾਕਾ ਹੁੰਦਾ ਹੈ ਤੇ ਉਸ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ ਤੇ ਕਿਤੇ ਕਿਤੇ ਗੁਆਂਢੀਆਂ ਦੇ ਘਰਾਂ 'ਚ ਵੀ ਤਰੇੜਾਂ ਆਈਆਂ ਨੇ। ਪਰ ਦੂਸਰੇ ਪਾਸੇ ਜੇ ਮੈਂ ਜ਼ਿਕਰ ਕਰਾਂ ਤੇ ਗੰਭੀਰ ਜ਼ਖਮੀ ਨੇ, ਪਤੀ ਪਤਨੀ ਜੇਰੇ ਇਲਾਜ ਨੇ ਤੇ ਹਸਪਤਾਲ 'ਚ ਦਾਖਲ ਨੇ। ਇਹ ਤਸਵੀਰਾਂ ਕਿਸ ਤਰੀਕੇ ਨਾਲ ਨੁਕਸਾਨ ਹੋਇਆ ਧਮਾਕੇ ਤੋਂ ਬਾਅਦ, ਘਰ ਦੀਆਂ ਦੋ ਛੱਤਾਂ ਉੱਡ ਗਈਆਂ, ਕਮਰੇ ਦੀਆਂ ਕੰਧਾਂ 'ਚ ਤਰੇੜਾਂ ਆਈਆਂ ਹੋਈਆਂ ਨੇ। ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਪਹੁੰਚ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਅ, ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦੇ ਅ, ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਅ, ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ। ਅ, ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ।
ਨਾ ਇੱਕ ਘੰਟਾ ਪਹਿਲਾਂ ਦੀ ਇਹ ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਆ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੁਆਂਢ ਦੀਸ਼ਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਆ। ਅੱਗੇ ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਕੇ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੇ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਦੀਪ, ਜਾਨਣਾ ਚਾਹਾਂਗੇ, ਪੋਟਾਸ਼ ਇਸ ਘਰ 'ਚ ਪਿਆ ਹੋਇਆ ਸੀ, ਕਿ ਲੀਗਲ ਤਰੀਕੇ ਦੇ ਨਾਲ ਇੱਥੇ ਪਟਾਕੇ ਬਣਾਉਣ ਦਾ ਕੰਮ ਹੁੰਦਾ ਸੀ?
ਆ ਬਿਲਕੁਲ ਸਰਬਜੋਤ, ਜੇ ਗੱਲ ਕਰੀਏ ਤੇ ਇਹ ਕੱਲ ਰਾਤ ਦੀ ਘਟਨਾ ਹੈ ਫਿਰੋਜ਼ਪੁਰ ਦੇ ਪਿੰਡ ਜਿਹੜਾ ਕਸਬਾ ਮਮਦੋਟ ਦਾ ਕੜਮਾ, ਉੱਥੇ ਜਿਹੜਾ ਰਾਤ ਜਿਹੜਾ ਪੋਟਾਸ਼ ਇੱਕ ਘਰ ਦੇ ਵਿੱਚ ਪਿਆ ਸੀ। ਉਹ ਦੁਕਾਨਦਾਰ ਹੈ, ਇਸ ਦੇ ਘਰੇ ਪਟਾਕੇ ਵੀ ਪਏ ਸੀ ਔਰ ਦੀਵਾਲੀ ਦੇ ਮੌਕੇ ਤੇ ਇਸ ਦੇ ਵੱਲੋਂ ਪੋਟਾਸ਼ ਜਿਹੜਾ ਹੈ, ਆਮ ਅੱਜ ਕੱਲ੍ਹ ਲੋਕ ਜਿਹੜੇ ਆ, ਬੱਚੇ ਨੌਜਵਾਨ ਹੈ, ਉਹ ਦੇਸੀ ਬੰਦੂਕਾਂ ਜਿਹੜੀਆਂ ਬਣਾ ਕੇ ਉਸ ਦੇ ਵਿੱਚ ਪੋਟਾਸ਼ ਭਰ ਕੇ ਤੇ ਪਟਾਕਾ ਧਮਾਕਾ ਕਰਦੇ ਆ ਔਰ ਦੀਵਾਲੀ ਤੇ ਇਸਤੇਮਾਲ ਕਰਨ ਦੇ ਲਈ ਪੋਟਾਸ਼ ਰੱਖਿਆ ਹੋਇਆ ਸੀਗਾ ਦੁਕਾਨਦਾਰ ਨੇ। ਔਰ ਰਾਤ ਨੂੰ ਜਿਹੜਾ ਇੱਕਦਮ ਅੱਗ ਲੱਗੀ ਔਰ ਅੱਗ ਲੱਗਣ ਤੋਂ ਬਾਅਦ ਪੋਟਾਸ਼ ਘਰੇ ਪਿਆ ਸੀ, ਪਟਾਕੇ ਪਏ ਸੀ ਔਰ ਇੱਕ ਜ਼ੋਰਦਾਰ ਧਮਾਕਾ ਹੋਇਆ ਔਰ ਘਰ ਦੀਆਂ ਛੱਤਾਂ ਜਿਹੜੀਆਂ ਉੱਡ ਗਈਆਂ ਔਰ ਨਾਲ ਦੇ ਆਂਢੀਆਂ ਗੁਆਂਢੀਆਂ ਦੇ ਵੀ ਘਰਾਂ ਨੂੰ ਨੁਕਸਾਨ ਪਹੁੰਚਿਆ। ਔਰ ਉੱਥੇ ਹੀ ਜਿਹੜੇ ਮੀਆਂ ਬੀਬੀ ਨੇ, ਦੁਕਾਨਦਾਰ ਔਰ ਉਸ ਦੀ ਪਤਨੀ, ਉਹ ਵੀ ਪੂਰੀ ਤਰ੍ਹਾਂ ਜ਼ਖਮੀ ਹੋਏ ਨੇ ਔਰ ਜਿਨ੍ਹਾਂ ਨੂੰ ਇੱਕ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਔਰ ਉਸ ਦੇ ਨਾਲ ਨਾਲ ਘਰ 'ਚ ਪਿਆ ਹੋਇਆ ਸਾਰਾ ਸਮਾਨ, ਫਰਿੱਜ, ਐਲ ਈ ਡੀ ਔਰ ਜਿੰਨਾ ਵੀ ਇਲੈਕਟ੍ਰੋਨਿਕ ਦਾ ਸਮਾਨ ਸੀ ਜਾਂ ਦੂਜਾ ਸਮਾਨ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ, ਟੁੱਟ ਗਿਆ। ਔਰ ਇੰਨਾ ਵੱਡਾ ਧਮਾਕਾ ਸੀ ਕਿ ਕਈ ਕਿਲੋਮੀਟਰਾਂ ਤੀਕਰ ਇਸ ਦੀ ਆਵਾਜ਼ ਗਈ ਹੈ ਔਰ ਕਿਉਂਕਿ ਸਰਹੱਦੀ ਇਲਾਕਾ ਹੈ ਔਰ ਇਸ ਦਾ ਵੱਡਾ ਧਮਾਕਾ ਹੋਣਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਔਰ ਜਦੋਂ ਇਹ ਧਮਾਕੇ ਦੀ ਸੂਚਨਾ ਪੁਲਿਸ ਨੂੰ ਪਹੁੰਚੀ ਤਾਂ ਪੁਲਿਸ ਉੱਥੇ ਪਹੁੰਚੀ ਔਰ ਉਸ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਉੱਥੇ ਪਹੁੰਚੀਆਂ, ਸਾਰਾ ਅਮਲਾ ਉੱਥੇ ਪਹੁੰਚਿਆ ਔਰ ਇਸ ਨੂੰ ਅੱਗ ਤੇ ਬੁਝਾਉਣ ਦਾ ਜਿਹੜਾ ਕਾਰਵਾਈ ਨੂੰ ਰੋਕਿਆ ਗਿਆ ਔਰ ਉਸ ਤੋਂ ਬਾਅਦ ਜਿਹੜੀ ਅੱਗ ਉੱਥੇ ਖਲ ਪਾਇਆ ਗਿਆ।
ਹੂੰ ਜੀ।
ਕਿਤੇ ਨਾ ਕਿਤੇ ਵੱਡੇ ਧਮਾਕੇ ਤੋਂ ਬਾਅਦ ਆਸ-ਪਾਸ ਦੇ ਇਲਾਕੇ ਦੇ ਵਿੱਚ ਕਾਫੀ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ।